ਇਸ ਰੌਂ ਚ ਆ ਕੇ, ਇਸ ਗੁੱਸੇ ਨੂੰ ਦੇਖਦੇ ਹੋਏ ਸਾਰਿਆਂ ਨੇ ਸੂਏ 'ਚ ਛਾਲਾਂ ਮਾਰਤੀਆਂ। ਦੇ ਸੱਟਾਂ ਵੀ ਲੱਗੀਆਂ, ਜਬਾੜਾ ਵੀ ਟੁੱਟ ਗਿਆ ਮੁੰਡੇ ਦਾ, ਹੋਰ ਵੀ ਜਾਨੀ ਮਾਲੀ ਸਾਡਾ ਨੁਕਸਾਨ ਜਿਹੜਾ ਹੋਇਆ ਹੈਗਾ। ਜਦੋਂ ਅਸੀਂ ਟਾਈਮ ਮੰਗਿਆ ਸੀ, ਇਹਨਾਂ ਨੇ ਇਹ ਗੱਲ ਕਹੀ ਵੀ ਸਾਡੇ ਕੋਲੇ ਤੁਹਾਡੇ ਬੰਦੇ ਹੈ ਨਹੀਂ।
ਜੀ।
ਤੁਸੀਂ ਵੀ ਸਵਾਲ ਪੁੱਛ ਕੇ ਆਏ ਸੀ। ਬਾਈ ਜੀ, ਪੁੱਛ ਕੇ ਆਏ ਸੀ, ਤੁਸੀਂ ਸਵਾਲ ਪੁੱਛਿਆ ਸੀਗਾ। ਹੁਣ ਤੁਹਾਡਾ ਸਵਾਲ ਬਣਦਾ ਉਹਨਾਂ ਨੂੰ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਸਾਡੇ ਕੋਲੇ ਬੰਦੇ ਹੈ ਨਹੀਂ, ਤੇ ਜਦੋਂ ਉਹਨਾਂ ਨੇ ਛਾਲਾਂ ਮਾਰੀਆਂ, ਉਸ ਤੋਂ ਬਾਅਦ ਉਹ ਚਾਰੇ ਬੰਦੇ ਤੁਸੀਂ ਉੱਥੇ ਹਾਜ਼ਰ ਕਿਵੇਂ ਕੀਤੇ? ਦੀ ਜੱਦੋਜਹਿਦ ਹੈ ਜਿਹੜੀ ਇੱਥੋਂ ਢਿੱਲੀ ਕਾਰਗੁਜ਼ਾਰੀ, ਸਾਡੇ ਤੇ ਬਹੁਤ ਜਿਹੜੀ ਹੈਂਕੜੀ ਮਾੜੀ ਭਾਸ਼ਾ ਮੌਕੇ ਦੇ SHO ਤੇ DSP ਤੇ ਇੱਥੋਂ ਦੇ ਤਹਿਸੀਲਦਾਰ ਦੀ ਰਹੀ। ਦੀ ਸਹਿਮਤੀ ਦਿਓ, ਇੱਥੋਂ ਦਾ SHO, DSP, MLA ਤੇ ਤਹਿਸੀਲਦਾਰ ਤੇ ਐਸਡੀਐਮ, ਇਹ ਜਵਾਬਦੇਹ ਹੈ। ਇਹਨਾਂ ਤੇ 302 ਦਾ ਪਰਚਾ ਦਰਜ ਹੋਣਾ ਚਾਹੀਦਾ ਜੇ ਸਾਡੇ ਕਿਸੇ ਵੀ ਬੰਦੇ ਦਾ ਨੁਕਸਾਨ ਹੁੰਦਾ। ਇਹ ਬੇਨਤੀ ਚੱਲੀ ਜਾਂਦਾ ਆਪਣੇ ਕਿਸਾਨਾਂ ਮਜ਼ਦੂਰਾਂ ਵੱਲੋਂ ਤੁਹਾਨੂੰ ਨੋਟ ਕਰਾਈ ਜਾਂਦੀ ਹੈ ਕਿ ਜਿਹੜੇ ਬੰਦੇ ਆਪਣੇ ਫੱਟੜ ਜਾਂ ਹੋਰ ਕਿਸੇ ਸਾਡੇ ਵਿਅਕਤੀ ਦਾ ਨੁਕਸਾਨ ਹੁੰਦਾ, ਭੈਣ ਦਾ, ਭਰਾ ਦਾ, ਬੱਚੇ ਦਾ, ਇੱਥੋਂ ਦਾ MLA, ਇੱਥੋਂ ਦਾ DSP ਤੇ ਇੱਥੋਂ ਦਾ SHO ਜਵਾਬਦੇਹ ਆ। ਸਾਰੇ ਹੱਥ ਖੜੇ ਕਰਕੇ ਇਸ ਗੱਲ ਦੀ ਸਹਿਮਤੀ ਦਿਓ। ਸਾਰੇ ਇਸ ਗੱਲ ਦੀ ਸਹਿਮਤੀ ਦਿਓ, ਇੱਥੋਂ ਦਾ SHO, DSP, MLA ਤੇ ਤਹਿਸੀਲਦਾਰ ਤੇ ਐਸਡੀਐਮ, ਇਹ ਜਵਾਬਦੇਹ ਹੈ। ਇਹਨਾਂ ਤੇ 302 ਦਾ ਪਰਚਾ ਦਰਜ ਹੋਣਾ ਚਾਹੀਦਾ ਜੇ ਸਾਡੇ ਕਿਸੇ ਵੀ ਬੰਦੇ ਦਾ ਨੁਕਸਾਨ ਹੁੰਦਾ। ਸਿੱਟਾ ਇਹ ਨਿਕਲਿਆ ਜੀ ਵੀ ਆਹ ਤੁਹਾਡੇ ਸਾਹਮਣੇ ਦੇਖ ਲਓ, ਇੱਥੋਂ ਦੇ ਪ੍ਰਸ਼ਾਸਨ ਨੇ ਪੂਰੇ ਫਰੀਦਕੋਟ ਜ਼ਿਲ੍ਹੇ ਦੀ ਨਹੀਂ, ਆਸੇ-ਪਾਸੇ ਪੂਰੇ ਪੰਜਾਬ ਦੀ ਪੁਲਿਸ ਇੱਥੇ ਇਕੱਠੀ ਕੀਤੀ। ਇੱਥੇ ਪੂਰੀ ਬੈਰੀਕੇਡ ਹੈ, ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਹੋਰ ਕਾਫੀ ਜਿਹੜੇ ਤਾਮਝਾਮ ਸਾਡੇ ਤੇ ਲਿਆ ਕੇ ਇਹਨਾਂ ਨੇ ਖੜੇ ਕੀਤੇ।
ਜੀ।
ਸਾਡੀ ਮੰਗ ਬਹੁਤ ਜਾਇਜ਼ ਸੀ। ਅਸੀਂ ਇਹ ਕਹਿੰਦੇ ਸੀ ਵੀ ਜਿੱਥੇ ਜਿੱਥੇ ਪੰਚਾਇਤੀ ਚੋਣਾਂ ਪੂਰੇ ਪੰਜਾਬ 'ਚ ਹੋ ਰਹੀਆਂ, ਜਿੱਥੇ ਰੌਲੇ ਵਾਲੀਆਂ ਹੋ ਰਹੀਆਂ, ਰੌਲੇ ਦਾ ਭਾਵ ਜਿੱਥੇ ਧਨਾਢ ਬੰਦੇ ਆਪਦੀ ਮਰਜ਼ੀ ਨਾਲ ਇੱਥੋਂ ਦੇ MLA ਖੜੇ ਕਰ ਰਹੇ ਆ, ਉਹ ਸਾਰੇ ਉਸ ਅਸੀਂ ਵੀ ਮੁਕਾਬਲੇ 'ਚ ਕੋਈ ਆਮ ਬੰਦੇ, ਸਧਾਰਨ ਬੰਦੇ ਵੀ ਚੋਣਾਂ ਲੜਨ ਦੇ ਇੱਛੁਕ ਹੈਗੇ ਆ। ਸੰਵਿਧਾਨ ਅਨੁਸਾਰ VOTING ਹੋਣੀ ਚਾਹੀਦੀ ਹੈ ਤੇ ਨਜਾਇਜ਼ ਤਰੀਕੇ ਨਾਲ ਜਿਹੜੀਆਂ ਫਾਈਲਾਂ ਰੱਦ ਕੀਤੀਆਂ ਸਾਰੀਆਂ, ਉਹਦੀ ਅਸੀਂ ਮੰਗ ਨੂੰ ਲੈ ਕੇ 3 ਦਿਨ ਹੋ ਗਏ ਇੱਥੇ ਬੈਠੇ ਹਾਂ। ਅੱਜ ਸਵੇਰ ਤੋਂ ਹੀ ਪੁਲਿਸ ਦੀ ਜੱਦੋਜਹਿਦ ਹੈ ਜਿਹੜੀ ਇੱਥੋਂ ਢਿੱਲੀ ਕਾਰਗੁਜ਼ਾਰੀ, ਸਾਡੇ ਤੇ ਬਹੁਤ ਜਿਹੜੀ ਹੈਂਕੜੀ ਮਾੜੀ ਭਾਸ਼ਾ ਮੌਕੇ ਦੇ SHO ਤੇ DSP ਤੇ ਇੱਥੋਂ ਦੇ ਤਹਿਸੀਲਦਾਰ ਦੀ ਰਹੀ। ਇਹ ਸਾਡਾ ਅੱਜ ਦਾ ਜਿਹੜਾ ਧਰਨਾ ਸ਼ਾਂਤਮਈ ਚੱਲ ਰਿਹਾ ਸੀ, ਇਹਨੂੰ ਖਦੇੜਨਾ ਚਾਹੁੰਦੇ ਸੀ। ਅਸੀਂ ਬਹੁਤ ਸ਼ਾਂਤਮਈ ਅੱਜ ਦਾ ਰੇਲ ਰੋਕੂ ਪ੍ਰੋਗਰਾਮ ਰੱਖਿਆ ਸੀ।
ਜੀ।
ਅਸੀਂ ਉੱਧਰ ਨੂੰ ਜਾ ਰਹੇ ਸੀ ਤੇ ਇਹਨਾਂ ਨੇ ਆਹ ਸਾਹਮਣੇ ਹੀ ਸਾਨੂੰ ਜਿਹੜਾ ਹੈਗਾ ਸਾਰੀ ਪੁਲਿਸ ਨੇ ਉੱਥੇ ਘੇਰ ਲਿਆ ਹੈਗਾ।
ਜੀ।
ਉਸ ਤੋਂ ਬਾਅਦ ਜਿਹੜਾ ਤਹਿਸੀਲਦਾਰ ਹੈ, ਉਹਨੇ ਬਹੁਤ ਜਿਹੜੀ ਭੈੜੀ ਸ਼ਬਦਾਵਲੀ ਸਾਡੀਆਂ ਮਾਵਾਂ ਭੈਣਾਂ ਨੂੰ ਬੋਲੀ ਹੈਗੀ ਆ। ਉਸ ਤੋਂ ਅੱਗੇ ਅਸੀਂ ਜਦੋਂ ਇੱਥੇ ਖੜ ਗਏ ਆ, ਸਾਡੇ ਕੋਲੇ ਕੋਈ ਚਾਰਾ ਹੀ ਨਹੀਂ ਰਿਹਾ। ਉਸ ਤੋਂ ਬਾਅਦ ਸਾਡੇ ਸਾਥੀ ਇਹਨਾਂ ਨੇ ਜਿਹੜੇ ਕੈਂਡੀਡੇਟ ਟੈਂਕੀ ਵੱਲ ਰੁੱਖ ਕੀਤਾ। ਇੱਥੋਂ ਦੀ ਪੁਲਿਸ ਨੇ ਇਹਨਾਂ ਨੂੰ ਚੱਕ ਕੇ ਕਿਤੇ Jaito ਦੇ ਬਾਹਰਲੇ ਥਾਣਿਆਂ 'ਚ ਬੰਦ ਕਰਤਾ ਤੇ ਮੌਕੇ ਤੇ ਜਦੋਂ ਲੋਕਾਂ ਨੇ ਇਸ ਰੌਂ 'ਚ ਆ ਕੇ ਇਸ ਗੁੱਸੇ ਨੂੰ ਦੇਖਦੇ ਹੋਏ ਸਾਰਿਆਂ ਨੇ ਸੂਏ 'ਚ ਛਾਲਾਂ ਮਾਰਤੀਆਂ। ਜਦੋਂ ਸੂਏ 'ਚ ਛਾਲਾਂ ਮਾਰੀਆਂ ਤੇ ਉਦੋਂ ਫਿਰ ਇਹਨਾਂ ਦਾ ਇਹ ਹੱਥਾਂ ਪੈਰਾਂ 'ਚ ਆਏ ਤੇ ਉਸ ਤੋਂ ਬਾਅਦ ਸਾਡੇ ਕੁਝ ਸਾਥੀਆਂ ਦੇ ਸੱਟਾਂ ਵੀ ਲੱਗੀਆਂ, ਜਬਾੜਾ ਵੀ ਟੁੱਟ ਗਿਆ ਮੁੰਡੇ ਦਾ, ਹੋਰ ਵੀ ਜਾਨੀ ਮਾਲੀ ਸਾਡਾ ਨੁਕਸਾਨ ਜਿਹੜਾ ਹੋਇਆ ਹੈਗਾ। ਅਸੀਂ ਅੱਗੇ ਵੀ ਇਹ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਹਾਂ, ਜੇ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇੱਥੋਂ ਜਾਣ ਵਾਲਿਆਂ ਚੋਂ ਨਹੀਂ। ਜੇ ਸਾਡਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ, ਮੌਕੇ ਦਾ SHO, ਮੌਕੇ ਦਾ DSP, ਮੌਕੇ ਦਾ MLA, ਇੱਥੋਂ ਦਾ ਤਹਿਸੀਲਦਾਰ ਤੇ SDM ਉਹਦਾ ਦੋਸ਼ੀ ਹੋਊਗਾ।
ਜਿਹੜੀਆਂ ਤੁਸੀਂ ਸੂਏ 'ਚ ਛਾਲਾਂ ਮਾਰੀਆਂ, ਕਿ ਉਦੋਂ ਪਹਿਲਾਂ ਵਾਰਨਿੰਗ ਦਿੱਤੀ ਸੀ?
ਬਾਈ ਜੀ, ਅਸੀਂ ਇਹਨਾਂ ਨੂੰ ਘੱਟੋ ਘੱਟ ਇੱਥੇ ਮੀਡੀਆ ਸਾਰੀ ਸੀ, ਕੋਈ ਮੀਡੀਆ ਵਾਲਾ ਗੱਲ ਕਹਿ ਦੇ ਜਾਂ ਇਸ ਕੋਈ CID ਵਾਲਾ ਕੋਈ ਪ੍ਰਸ਼ਾਸਨ ਨੇ ਗੱਲ ਕਹਿ ਦੇ ਵੀ ਜਦੋਂ ਅਸੀਂ ਟਾਈਮ ਮੰਗਿਆ ਸੀ, ਇਹਨਾਂ ਨੇ ਇਹ ਗੱਲ ਕਹੀ ਵੀ ਸਾਡੇ ਕੋਲੇ ਤੁਹਾਡੇ ਬੰਦੇ ਹੈ ਨਹੀਂ।
ਜੀ।
ਤੁਸੀਂ ਵੀ ਸਵਾਲ ਪੁੱਛ ਕੇ ਆਏ ਸੀ ਬਾਈ ਜੀ, ਪੁੱਛ ਕੇ ਆਏ ਸੀ, ਤੁਸੀਂ ਸਵਾਲ ਪੁੱਛਿਆ ਸੀਗਾ। ਹੁਣ ਤੁਹਾਡਾ ਸਵਾਲ ਬਣਦਾ ਉਹਨਾਂ ਨੂੰ ਵੀ ਤੁਸੀਂ ਤਾਂ ਕਹਿ ਰਹੇ ਸੀ ਵੀ ਸਾਡੇ ਕੋਲੇ ਬੰਦੇ ਹੈ ਨਹੀਂ, ਤੇ ਜਦੋਂ ਉਹਨਾਂ ਨੇ ਛਾਲਾਂ ਮਾਰੀਆਂ ਉਸ ਤੋਂ ਬਾਅਦ ਉਹ ਚਾਰੇ ਬੰਦੇ ਤੁਸੀਂ ਉੱਥੇ ਹਾਜ਼ਰ ਕਿਵੇਂ ਕੀਤੇ? ਦੇਖੋ ਤੁਸੀਂ, ਝੂਠ ਦਾ ਝੂਠ ਦਾ ਝੂਠ, ਸੱਚ ਦਾ ਸੱਚ ਤੁਹਾਡੇ ਸਾਹਮਣੇ ਆਇਆ, ਮੀਡੀਆ 'ਚ ਆਇਆ। ਮੈਂ ਕਹਿਣਾ ਵੀ ਇਹ ਸਾਨੂੰ ਇਨਸਾਫ ਦੇਣ। ਅਸੀਂ ਜੇ ਚੋਣਾਂ ਉੱਥੇ ਇੱਕ ਨਹੀਂ ਕਰਾ ਸਕਦੇ, ਉੱਥੇ ਰੱਦ ਕਰ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ। ਹਾਂਜੀ।
ਜਿਹੜਿਆਂ ਦੇ ਸੱਟਾਂ ਵੱਜੀਆਂ, ਉਹ ਉਹਨਾਂ ਨੂੰ ਕੀ ਇਲਾਜ ਲਈ ਪਹੁੰਚ ਦਿੱਤਾ ਗਿਆ?
ਇਹਨਾਂ ਨੇ ਉਧਰੋਂ ਅਸੀਂ ਜਿਹੜੀ ਐਂਬੂਲੈਂਸ ਕਰਾ ਕੇ ਉਹਨੂੰ Jaito ਤੋਂ ਫਰੀਦਕੋਟ ਰੈਫਰ ਕਰ ਦਿੱਤਾ ਹੈਗਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਵੀ ਉਹ ਜਿੰਨੇ ਸਾਥੀ ਸਾਡੇ ਫੱਟੜ ਹੈਗੇ ਆ, ਉਹਦਾ ਸਾਰਿਆਂ ਦਾ ਜਿਹੜਾ ਇਲਾਜ ਹੈ ਉਹ ਛੇਤੀ ਤੋਂ ਛੇਤੀ ਚੰਗਾ ਹੋਵੇ, ਨਹੀਂ ਤਾਂ ਅਸੀਂ ਹੋਰ ਰੂਪਰੇਖਾ ਤਿੱਖੀ ਕਰਾਂਗੇ।
ਜੀ।
ਭਾਈ ਸਾਹਿਬ ਜੀ, ਸਰਬਜੀਤ ਸਿੰਘ ਖਾਲਸਾ ਇੱਥੋਂ ਦੇ MP ਹੈ ਤੇ ਉਹ ਜੋ ਇੱਥੇ ਕਾਫੀ ਸਾਰਾ ਧੱਕਾ ਵੀ ਹੋ ਰਿਹਾ, ਉਹ ਹਜੇ ਤੱਕ ਪਹੁੰਚੇ ਨਹੀਂ। ਜੇਕਰ ਉਹ ਆਪ ਪਹੁੰਚਦੇ ਤਾਂ ਰੋਹ ਨੂੰ ਹੋਰ ਵੀ ਬਲ ਮਿਲ ਸਕਦਾ ਸੀ ਕਿ ਨਹੀਂ?
ਮਿਲ ਸਕਦਾ ਸੀ, ਜ਼ਰੂਰ ਆਉਣਗੇ, ਆਉਣਗੇ ਜੀ।
ਕਿਉਂਕਿ ਕਾਫੀ ਸਮਾਂ ਹੋ ਗਿਆ ਸੰਘਰਸ਼ ਚੱਲਦੇ ਨੂੰ, ਲੋਕਾਂ ਦੇ ਨਾਲ ਧੱਕਾ ਵੀ ਹੋ ਰਿਹਾ ਤੇ ਖਾਲਸਾ ਜੀ ਹਜੇ ਤੱਕ ਗੈਰ ਹਾਜ਼ਰ ਹੈ, ਫਰੀਦਕੋਟ ਤੋਂ ਹੀ ਗੈਰ ਹਾਜ਼ਰ ਹੈ।
ਆਉਣਗੇ ਜੀ, ਉਹ ਇੱਥੇ ਜ਼ਰੂਰ ਆਉਣਗੇ, ਉਹਨਾਂ ਨਾਲ ਗੱਲ ਵੀ ਹੋਈ ਸੀ।
ਪ੍ਰਸ਼ਾਸਨ ਦੀ ਕਾਰਜਕਾਰੀ ਨੂੰ ਕਿਵੇਂ ਵੇਖਦੇ ਹੋ ਜੀ? 3 ਦਿਨ ਹੋ ਗਏ ਇਹਨਾਂ ਨੂੰ ਮੋਰਚਾ ਚਲਾਉਂਦਿਆਂ ਨੂੰ ਜੀ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਕਿ ਜਿੱਡਾ ਵੱਡਾ ਇਹ ਦੇਸ਼ ਹੈ, ਵੱਖ-ਵੱਖ ਕੌਮਾਂ ਹੈ, ਵੱਖ-ਵੱਖ ਧਰਮ ਹੈ, ਜੇ ਇੱਥੇ ਜਮਹੂਰੀਅਤ ਨਾ ਰਹੇ, ਚੋਣਾਂ ਹੀ ਇੱਕੋ ਇੱਕ ਢੰਗ ਹੈ, ਜੇ ਉਹ ਵੀ ਖਤਮ ਕਰ ਦਿੱਤਾ ਜਾਵੇ ਤੇ ਫਿਰ ਇਹਦਾ ਹੱਲ ਕੀ ਹੋਊਗਾ?
ਜੀ। ਜੀ।
ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਦੇਸ਼ ਇੱਕ ਬੰਗਲਾਦੇਸ਼ ਵਾਲੀ ਗੱਲ ਵੱਲ ਵਧ ਰਿਹਾ। ਲੋਕਾਂ ਨੇ ਉੱਠ ਕੇ ਉਸੇ ਤਰ੍ਹਾਂ ਹੀ ਕਿਸੇ ਨਾ ਕਿਸੇ ਢੰਗ ਨਾਲ ਰੋਹ ਜਿਹੜਾ ਲੋਕਾਂ ਦੇ ਮਨਾਂ 'ਚ ਹੈ, ਇਹਨੇ ਜਵਾਲਾਮੁਖੀ ਬਣ ਜਾਣਾ।
ਜੀ।
ਤੇ ਜੇ ਇਸ ਤਰ੍ਹਾਂ ਦੇ ਹਾਲਾਤ ਬਣੇ ਤਾਂ ਜਿਹੜੇ ਲੋਕ ਧੱਕਾ ਕਰ ਰਹੇ ਆ, ਉਹਨਾਂ ਨੂੰ ਬੜੀਆਂ ਵੱਡੀਆਂ ਕੀਮਤਾਂ ਚੁਕਾਉਣੀਆਂ ਪੈਣਗੀਆਂ।
ਆਮ ਲੋਕਾਂ ਦਾ ਹੱਕ ਖੋਇਆ ਜਾ ਰਿਹਾ, ਉਹਨਾਂ ਨੂੰ ਇੱਕ ਚੋਣ ਨਹੀਂ ਲੜਨ ਦਿੱਤਾ ਜਾ ਰਿਹਾ ਜੀ।
ਬਿਲਕੁਲ ਬਿਲਕੁਲ, ਇਹ 'ਚ ਤਾਂ ਕੋਈ ਦੋ ਰਾਵੇ ਨਹੀਂ। ਫਿਰ ਇਹਦਾ ਹੱਲ ਤੁਸੀਂ ਪੱਤਰਕਾਰਾਂ ਭਾਈਚਾਰਾ ਬੜਾ ਸੁਚੇਤ ਹੈ, ਤੁਸੀਂ ਦੱਸੋ ਇਹਦਾ ਕੀ ਹੱਲ ਹੈ?
ਜੀ।
ਇਸ ਤੋਂ ਬਾਅਦ ਤਾਂ ਇੱਕ ਖਾਨਾ ਜੰਗੀ ਹੈ, ਜਾਂ ਸਾਰੇ ਇਕੱਠੇ ਹੋ ਕੇ ਇਹਨਾਂ ਦੇ ਕਬਜ਼ਾ ਕਰਨ, ਤੇ ਜਿਵੇਂ ਬੰਗਲਾਦੇਸ਼ ਵਾਲੀ ਪ੍ਰਧਾਨ ਮੰਤਰੀ ਭੱਜ ਕੇ ਗਈ ਹੈ।
ਇਹੀ ਆਪ ਸਰਕਾਰ ਕਹਿੰਦੀ ਸੀ ਕਿ ਸਾਡੇ ਰਾਜ ਤਾਂ ਕਦੇ ਧਰਨਾ ਨਹੀਂ ਲੱਗਣਾ, ਪਰ ਸਭ ਤੋਂ ਵੱਧ ਧਰਨੇ ਇਹਨਾਂ ਦੇ ਰਾਜ 'ਚ ਵੇਖਣ ਨੂੰ ਮਿਲ ਗਏ ਨੇ।
ਇਹ ਫੇਰ ਹੋ ਚੁੱਕਿਆ ਬੁਰੀ ਤਰ੍ਹਾਂ।
ਧਰਨੇ ਜੀ ਇਹਨਾਂ ਦੇ ਜ਼ਿਆਦਾ ਧੱਕਾ ਹੋ ਰਿਹਾ। ਇਹਨਾਂ ਦੇ ਜਿੰਨਾ ਵੀ ਧੱਕਾ, ਇਹਨਾਂ ਨੇ ਧੱਜੀਆਂ ਉਡਾਈਆਂ ਹੈਗੀਆਂ, ਕਦੇ ਲੋਕਤੰਤਰ ਨੂੰ ਤਾਂ ਸਮਝਿਆ ਹੀ ਨਹੀਂ। ਅਕਸਰ ਮੈਂ ਪਹਿਲਾਂ ਵੀ ਸਰਪੰਚ ਰਿਹਾ ਜੀ, ਉਦੋਂ ਪਹਿਲਾਂ ਮੈਂਬਰ ਰਿਹਾ, ਅਬ ਮੇਰੀ 18 ਸਰਪੰਚ ਲਈ ਖਤਮ ਹੋਈ ਹੈ ਤੇ ਮੈਨੂੰ ਹੁਣ ਵੀਡੀਓ ਸਾਹਿਬ ਨੇ ਮੇਰੇ ਤੇ ਕੀ ਲਾਇਆ ਹੈਗਾ, ਕਹਿੰਦੇ ਤੁਹਾਡੀ ਐਨਓਸੀ ਗਲਤ ਦਿੱਤੀ ਗਈ ਹੈ।
ਜੀ।
ਦੱਸੋ ਜੀ ਵੀ ਐਨਓਸੀ ਮੇਰੀ ਕਿਵੇਂ ਗਲਤ ਦਿੱਤੀ? ਇਕੱਲੇ ਤਾਂ ਉਹਨੇ ਵੀਡੀਓ ਸਾਹਿਬ ਨੇ ਸਾਈਨ ਨਹੀਂ ਕੀਤੇ, ਉਹਨੇ ਸਾਰੇ ਡਿਪਾਰਟਮੈਂਟ ਦੇ ਸਾਈਨ ਹੋ ਕੇ ਮੈਨੂੰ ਐਨਓਸੀ ਦੇਤੀ। ਜਦੋਂ ਜ਼ਿਆਦਾ ਚੜਾਵਾ ਚੜ੍ਹ ਗਿਆ, ਮੇਰੀ ਐਨਓਸੀ ਗਲਤ ਹੋ ਗਈ। ਹਾਲਾਂਕਿ ਮੈਨੂੰ 1% ਕਹਿ ਦੇਣ, ਮੇਰਾ ਸਾਰਾ ਪਿੰਡ ਇੱਥੇ ਮੇਰੇ ਨਾਲ ਹੈ ਵੀ ਜਿਹਨੂੰ ਆਪਾਂ ਸਰਪੰਚ ਬਣਾਇਆ ਉਹਦੇ ਘਰੇ ਕੋਈ ਇੱਕ ਜਾ ਕੇ ਨਹੀਂ ਖੜਾ, ਤੇ ਮੇਰੇ ਨਾਲ ਤੁਸੀਂ ਆਵਾਜ਼ ਇਹਨਾਂ ਨੂੰ ਦੇਖੋ ਹੱਥ ਖੜਾ ਕਰਕੇ ਵੀ ਫਤਿਹਗੜ੍ਹ ਕਿੰਨੇ ਬੰਦੇ ਆ, ਤੇ ਮੇਰੇ ਘਰੇ ਰੋਜ਼ ਤੜਕੇ ਤੋਂ ਆ ਕੇ 100-100 ਬੰਦਾ ਮੇਰੇ ਬਾਹਰ 'ਚ ਖੜ ਜਾਂਦਾ ਹੈ। ਇਹਨਾਂ ਨੂੰ ਦੱਸੋ ਅਸੀਂ ਕਿਵੇਂ ਵਿਸ਼ਵਾਸ ਦਵਾਈਏ?
ਸਭ ਤੋਂ ਵੱਧ ਕੇਸ Jaito ਮੰਡੀ 'ਚ ਵੇਖਣ ਨੂੰ ਮਿਲੇ ਆ ਜੀ।
ਹਾਂਜੀ, ਸਭ ਤੋਂ ਜ਼ਿਆਦਾ Jaito ਮੰਡੀ।
ਤੁਹਾਨੂੰ ਵੀ ਚੱਕਿਆ ਸੀ ਪੁਲਿਸ ਪ੍ਰਸ਼ਾਸਨ ਨੇ?
ਹਾਂਜੀ, ਮੇਰਾ ਬੇਟਾ ਸੀਗਾ। ਹਾਂਜੀ, ਮੈਂ ਉਦੋਂ ਆਪਣੇ ਮੈਂ ਬਾਜ਼ਾਰ 'ਚ ਗਿਆ ਸੀਗਾ ਤੇ ਮੇਰੇ ਬੇਟੇ ਨੂੰ ਚੱਕ ਕੇ ਲੈ ਗਏ ਆ।
ਜੀ।
ਹਾਂ, ਸਾਨੂੰ ਚੱਕ ਕੇ ਲੈ ਜਾਣ, ਉਹ ਤਾਂ ਕੋਈ ਸਾਨੂੰ ਹੈ ਹੀ ਨਹੀਂ, ਸਾਨੂੰ ਜੇਲ੍ਹਾਂ ਘੱਲਣ, ਚੱਕ ਕੇ ਲੈ ਜਾਣ। ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ ਉੱਥੇ ਇਲੈਕਸ਼ਨ ਨਾ ਕਰਾਇਆ ਜਾਵੇ। ਜਿਹੜੇ ਸਾਡੇ ਬੰਦੇ ਸ਼ਰਾਰਤੀ ਅਨਸਰ ਆ, ਉਹ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਪਰ ਇਸ ਤਰ੍ਹਾਂ ਕਰਕੇ ਜੇ ਕੋਈ ਸਾਡਾ ਨੁਕਸਾਨ ਹੁੰਦਾ, ਉਹ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਤੁਸੀਂ ਜ਼ਿੰਮੇਵਾਰ ਹੋ। ਤਾਂ ਡਿਪਟੀ ਸਾਹਿਬ ਨੂੰ ਮਿਲੇ ਅਸੀਂ, ਸੀਲ ਸਾਹਿਬ ਨੂੰ ਕਿਹਾ, ਐਸਓ ਸਾਹਿਬ ਨੂੰ ਕਿਹਾ ਵੀ ਤੁਸੀਂ ਇਸ ਚੀਜ਼ ਦਾ ਪੂਰਾ ਸਾਡਾ ਜਿਹੜਾ ਹੈਗਾ ਉਹ ਤੁਹਾਨੂੰ ਜਾਓ। ਇਹ ਸਾਨੂੰ ਕਹਿੰਦੇ ਤੁਸੀਂ ਹਾਈ ਕੋਰਟ ਦੀਆਂ ਪੌੜੀਆਂ ਚੜੋ। ਹਾਈ ਕੋਰਟ ਨੂੰ ਅਸੀਂ ਜਿਹੜਾ ਸੀਗਾ ਸਾਰਾ ਆਪਦਾ ਜਿਹੜੇ ਕੱਲ ਅਸੀਂ ਜਿਹੜੀ ਸੀਗੀ ਉਹ ਐਪਲੀਕੇਸ਼ਨ ਪਾਤੀ, ਅੱਜ ਅਸੀਂ ਜਿਹੜਾ ਹੈਗਾ ਆਪਦਾ ਉੱਥੇ ਵਕੀਲ ਕਰਦੇ ਆ, ਉਹ ਵੀ ਸਾਰਾ ਅਸੀਂ ਉਸ ਹਿਸਾਬ ਦੇ ਨਾਲ ਕਰਾਂਗੇ ਵੀ ਇਹ ਇਕੱਲਾ ਇਹਨਾਂ ਤੇ ਨਹੀਂ ਹੈਗਾ ਵੀ ਆਪਾਂ ਨੂੰ ਇਹ ਗੱਲ ਇਹਦਾ ਇਕੱਲਾ ਕਹਿੰਦੇ ਜੀ ਉੱਠੋ, ਉੱਠੋ, ਇਕੱਲਾ ਉੱਠਣ ਦੇ ਨਾਲ ਥੋੜ੍ਹਾ ਹੋਊਗਾ ਜੀ। ਅਸੀਂ ਜਿਹੜੇ ਸਾਡੇ ਨਾਲ ਬੈਠਾ, ਕਿਹਦਾ ਜੀ ਕਰਦਾ ਰਾਤ ਨੂੰ ਇੱਥੇ ਸੜਕਾਂ ਦੇ ਲੇਟਣ ਦਾ? ਹੁਣ ਗਰਮੀ ਦਾ ਮੌਸਮ ਹੈ, ਕਿੰਨਾ ਇੰਨਾ ਸਮਾਂ ਤਾਂ ਹੈ ਹੀ ਨਹੀਂ ਕਿਸੇ ਕੋਲੇ। ਪਰ ਸਾਡੀ ਤਾਂ ਬੇਨਤੀ ਹੈ ਵੀਡੀਓ ਦਫ਼ਤਰ ਨੂੰ, ਸਾਰੀ ਪ੍ਰਸ਼ਾਸਨ ਨੂੰ, ਜਿਹੜੇ ਕੋਰਟ ਵਿੱਚ ਹੋਇਆ ਗਿਆ, ਉਹ ਆਪਦਾ ਧਿਆਨ ਦੇ ਕੇ ਸਾਡਾ ਜਿਹੜਾ ਹੈਗਾ ਉਹ ਸਾਨੂੰ ਇਨਸਾਫ ਦਿੱਤਾ ਜਾਵੇ।
ਜੇ ਹਾਲੇ ਵੀ 3 ਦਿਨਾਂ ਤੋਂ ਬਾਅਦ ਵੀ ਹਜੇ ਗੱਲ ਨਹੀਂ ਸੁਣੀ ਜਾਂਦੀ ਤਾਂ ਅੱਗੇ ਕੀ ਰਣਨੀਤੀ ਹੈ?
ਕੱਲਾ ਡੀਸੀ ਸਾਹਿਬ ਕੋਲ ਜਾਓ ਜੀ, ਡੀਸੀ ਸਾਹਿਬ ਬੁਲਾ ਲੈਣਗੇ। ਡੀਸੀ ਸਾਹਿਬ ਕੋਲ ਜਾਓ ਜੀ, ਡੀਸੀ ਸਾਹਿਬ ਕੋਲ ਗਏ ਤੇ ਉਹਨਾਂ ਨੇ ਕੱਲਾ ਸਾਨੂੰ ਦੱਸੋ, ਉਹ ਲਿਖ ਕੇ ਦਿਓ, ਮੈਂ ਇੱਥੇ ਬੁਲਾ ਲੂੰਗਾ। ਅਜੇ ਕੋਈ ਨਹੀਂ ਹੈਗਾ ਜੀ। ਹਾਂ, ਸਾਨੂੰ ਅਜੇ ਕੋਈ ਵਿਸ਼ਵਾਸ ਨਹੀਂ ਦਵਾਇਆ ਗਿਆ ਕੋਈ ਕਿਸੇ ਤਰ੍ਹਾਂ ਦਾ, ਅਜੇ ਵੀ ਸਾਨੂੰ ਕੱਲਾ ਉਠਾਉਣ ਵਾਸਤੇ ਕਿਹਾ ਹੈਗਾ ਜੀ ਇੱਥੋਂ।
ਜੀ।
ਹਾਂ ਵੀ ਜੀ ਉੱਠੋ, ਹਾਂਜੀ, ਹੋਰ ਵੀ।
ਜੀ, ਇਧਰ ਸਰਪੰਚ ਸਾਹਿਬ ਵੀ ਨੇ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਇਹ ਗੱਲਾਂ ਨੂੰ, ਜਿਹੜਾ ਇਹ ਜੋ ਕੁਝ ਵੀ ਹੋ ਰਿਹਾ ਜੀ?
ਅਸੀਂ ਤਾਂ ਜੀ, ਮੈਂ ਪਹਿਲਾਂ ਆਰਮੀ ਪਰਸਨ ਸੀਗਾ, ਬੈਲਟ ਦੀ ਨੌਕਰੀ ਕੀਤੀ ਹੈ, ਦੇਸ਼ ਦੀ ਸੇਵਾ ਕੀਤੀ ਹੈ।
ਮੈਂ ਇਹ ਸੋਚ ਕੇ ਅੱਗੇ ਆਇਆ ਸੀ ਕਿ ਵੀ ਕੁਛ ਪਿੰਡ ਦੇ ਵਿੱਚ ਆਪਾਂ ਚੰਗਾ ਕਰੀਏ।
ਜੀ।
ਮੇਰੀ ਇੱਕ ਆਸ ਸੀਗੀ ਤੇ ਮੇਰੇ ਮਗਰ ਮੇਰੇ ਪਿੰਡ ਦੇ ਲੋਕਾਂ ਦੀ ਵੀ ਆਸ ਸੀ ਵੀ ਅਸੀਂ ਜਿਹੜੇ ਮੈਂਬਰ ਸੀ ਮੇਰੇ ਨਾਲ, ਉਹ ਵੀ PhD +2 ਵਧੀਆ ਮੁੰਡੇ ਅਸੀਂ ਐਤਕੀ ਲੈ ਕੇ ਆ ਰਹੇ ਸੀ ਪਿੰਡ ਦੇ ਵਿੱਚ। ਪਰ ਜਿਹੜੀ ਦੂਜੀ ਧਿਰ ਹੈ ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਸੀਗਾ। ਜਿਹੜੇ ਗੁੰਡੇ ਲੋਕ ਆ ਨਾ, ਜਿਹੜੇ ਆਪਣਾ ਕਹਿੰਦੇ ਵੀ ਸਾਡੇ ਕੋਲੇ ਕਰੋੜਾਂ ਰੁਪਈਆ ਅਸੀਂ ਐਂ ਕਰ ਦਿਆਂਗੇ, ਉਹਨਾਂ ਨੂੰ ਇਹ ਡਰ ਸਤਾਉਣ ਲੱਗ ਗਿਆ। ਜਦੋਂ ਮੈਂ ਮੁਕਾਬਲੇ 'ਚ ਆਇਆ, ਉਹਨਾਂ ਨੇ MLA ਨੂੰ ਘਰੇ ਬੁਲਾਇਆ। MLA ਤੋਂ ਸਿੱਧਾ ਐਂ ਬੋਲਾ ਕਿ ਅਸੀਂ ਸਾਡਾ ਸਰਪੰਚ ਇਹ ਹੈ। ਪਰ ਪਬਲਿਕ ਨੇ ਮੈਨੂੰ ਇਕੱਠ ਦੇ ਵਿੱਚ ਬੁਲਾ ਕੇ ਕਿਹਾ ਕਿ ਅੱਜ ਤੋਂ ਅਸੀਂ ਤੈਨੂੰ ਥਾਪੜਾ ਦਿੰਨੇ ਹਾਂ।
ਪਿੰਡ ਦੀ ਸਹਿਮਤੀ ਤੁਹਾਡੇ ਵੱਲ ਸੀ, ਪਰ ਉਧਰ ਸਿਰਫ MLA ਦੀ ਸਹਿਮਤੀ ਸੀ।
ਹਾਂਜੀ ਹਾਂਜੀ, ਬਿਲਕੁਲ ਜੀ।
ਜੀ, ਤਾਂ ਕਰਕੇ ਉਹਨਾਂ ਨੇ ਜ਼ੋਰ ਚੱਲਿਆ।
ਜ਼ੋਰ ਚੱਲਿਆ ਔਰ ਤਿੰਨੇ ਫਾਈਲਾਂ ਮੇਰੀਆਂ ਰਿਜੈਕਟ ਕੀਤੀਆਂ। ਮੇਰੇ ਮਗਰ ਦੋ ਫਾਈਲਾਂ ਸੀ, ਉਹਨਾਂ ਦੀਆਂ ਵੀ ਰਿਜੈਕਟ ਕੀਤੀਆਂ।
ਜੇ ਹਲੇ ਵੀ ਗੱਲ ਨਹੀਂ ਸੁਣੀ ਜਾਂਦੀ ਤਾਂ ਅੱਗੇ ਕੀ ਰਣਨੀਤੀ ਹੈ ਤੁਹਾਡੀ?
ਰਣਨੀਤੀ ਅਸੀਂ ਬੈਠੇ ਆਪਣਾ ਸੰਘਰਸ਼ ਕਰਾਂਗੇ ਜੀ, ਅਸੀਂ ਇੱਥੋਂ ਉੱਠ ਕੇ ਨਹੀਂ ਜਾਵਾਂਗੇ। ਮੈਂ ਤਾਂ ਅੱਜ ਇਹ ਸੋਚ ਲਿਆ ਸੀ ਕਿ ਮੈਂ ਯਾਰ ਕਿਤੇ ਟੈਂਕੀ ਤੇ ਚੜ੍ਹ ਕੇ ਸੁਸਾਈਡ ਕਰ ਲਈਏ ਸੀ ਆਪਣਾ, ਵੀ ਇਦੋਂ ਮਰੇ ਚੰਗੇ ਆ ਇਹੋ ਜਿਹੇ ਕਾਨੂੰਨ ਨਾਲੋਂ, ਵੀ ਇੰਨਾ ਸਾਡੇ ਨਾਲ ਧੱਕਾ ਹੋਇਆ ਤੇ ਨਾਲ ਪਬਲਿਕ ਨੇ ਤਾਂ 3 ਦਿਨ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ।
ਇਦਾਂ ਦੀ ਗੱਲ ਨਹੀਂ ਕਰਨੀ ਭਾਈ ਸਾਹਿਬ ਜੀ, ਕਿਉਂਕਿ ਜਿੱਤ ਜੜਦੇ ਲੜਦੇ ਲੋਕਾਂ ਦੀ ਹੁੰਦੀ ਹੈ।
ਪ੍ਰਸ਼ਾਸਨ ਨੇ ਤੁਹਾਨੂੰ ਵੀ ਅਰੈਸਟ ਕੀਤਾ ਸੀ?
ਕੀਤਾ ਸੀਗਾ ਜੀ, ਬਿਲਕੁਲ। ਤੇ
ਕਿੱਥੋਂ ਚੱਕਿਆ ਸੀ, ਕਿਵੇਂ?
ਅਸੀਂ ਇੱਧਰ ਗਏ ਸੀ ਵੈਸੇ ਹੀ, ਤੇ ਟੈਂਕੀ ਦੇ ਨੇੜੇ ਉਹਨਾਂ ਨੂੰ ਸ਼ੱਕ ਹੋ ਗਿਆ ਕਿ ਪਤਾ ਨਹੀਂ ਇਹ ਉੱਤੇ ਨਾ ਚੜ੍ਹ ਜਾਣ ਤੇ ਪਰ ਫੇਰ ਸਾਨੂੰ ਚੱਕ ਕੇ ਫਿਰ ਵੈਸੇ ਪ੍ਰਸ਼ਾਸਨ ਸਾਨੂੰ ਛੱਡ ਗਿਆ ਇੱਥੇ।
ਜੀ।
ਕੋਈ ਇਦਾਂ ਦੀ ਗੱਲ ਨਹੀਂ ਸੀਗੀ। ਪਰ ਜੋ ਇਹਨਾਂ ਨੇ ਕਾਨੂੰਨ ਬਣਾਏ ਸੀਗੇ, ਇਹਨਾਂ ਨੇ ਬਣਾਏ ਆ ਕਾਨੂੰਨ ਤੇ ਇਹਨਾਂ ਦੇ ਕਾਨੂੰਨ ਹੀ ਗਲਤ ਆ। ਰਿਟਰਨਿੰਗ ਅਫਸਰ ਨੂੰ ਹਦਾਇਤਾਂ ਸੀ ਵੀ ਜੋ ਵੀ ਆਬਜੈਕਸ਼ਨ ਲੱਗਣਗੇ ਉਹ ਇਹਨਾਂ ਨੂੰ ਸਾਹਮਣੇ ਦਿੱਤੇ ਜਾਣ, ਔਰ ਉਹ ਮੈਨੂੰ ਆਬਜੈਕਸ਼ਨ ਵੀ ਨਹੀਂ ਇਹਨਾਂ ਨੇ ਦਿੱਤੇ ਸਾਹਮਣੇ। ਤੇ ਪਟਵਾਰੀ ਕੋਲੇ ਅਸੀਂ ਗਏ, ਪਟਵਾਰੀ ਕਹਿੰਦਾ ਮੈਂ ਵੀ ਇਹਦੀ ਰਿਪੋਰਟ ਨਹੀਂ ਕੀਤੀ, ਤਹਿਸੀਲਦਾਰ ਕਹਿੰਦਾ ਮੈਂ ਵੀ ਨਹੀਂ ਕੀਤੀ, BDPO ਤੋਂ ਇਹਨਾਂ ਨੇ ਧੱਕੇ ਦੇ ਨਾਲ ਜੋ ਸਾਡੇ ਤੇ ਐਲੀਗੇਸ਼ਨ ਲਾਏ ਆ, ਉਹ ਕੋਲੇ ਬਿਠਾ ਕੇ ਰਾਤ ਨੂੰ ਘੱਟੋ ਘੱਟ 12:30 1:30 ਵਜੇ ਇੱਥੇ ਲਿਸਟਾਂ ਲੱਗੀਆਂ ਜੀ ਇਹਦੀਆਂ। ਔਰ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਮੀਡੀਆ ਦੇ ਥਰੂ ਇਹੀ ਕਹਿੰਦੇ ਆ ਕਿ ਜਿਹੜੇ ਚੰਗੇ ਲੋਕ ਆ, ਚੰਗੇ ਇਮਾਨਦਾਰ ਲੋਕ, ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਹੱਕ ਨੂੰ ਨਹੀਂ ਕਿਸੇ ਦੇ ਦਬਾਉਣਾ ਚਾਹੀਦਾ।
ਜੀ। ਇੱਧਰ ਡਾਕਟਰ ਰਮਨ ਜੀ, ਰਮਨ ਜੀ, ਕਿਵੇਂ ਵੇਖਦੇ ਹੋ ਜਿਹੜੀ ਪ੍ਰਸ਼ਾਸਨ ਦੀ ਕਾਰਜਕਾਰੀ ਹੈ, ਜਿਸ ਤਰੀਕੇ ਨਾਲ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਜੀ?
ਪ੍ਰਸ਼ਾਸਨ ਦਾ ਤਾਂ ਦੇਖੋ, ਥੋੜੇ ਟਾਈਮ ਪਹਿਲਾਂ ਇੱਥੇ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਹਟਿਆ ਵੀ ਸਰਕਾਰ ਤਾਂ ਜਿਹੜੇ ਆਪਣਾ ਬਦਲਦੀ ਰਹਿੰਦੀ, 2 ਸਾਲ ਰਹਿ ਗਏ ਆ ਤੇ ਪ੍ਰਸ਼ਾਸਨ ਨੇ ਜੌਬ ਜਿਹੜੀ ਕਰਨੀ ਹੁੰਦੀ 60 ਸਾਲ ਤੱਕ ਕਰਨੀ ਹੁੰਦੀ ਆ, ਵੀ ਜੇ ਵੱਧ ਤੋਂ ਵੱਧ ਤੁਹਾਡੀ ਬਦਲੀ ਕਰ ਦੇਣਗੇ, ਤੁਸੀਂ ਹੱਥ ਖੜੇ ਕਰ ਲਓ ਵੀ ਅਸੀਂ ਗਲਤ ਕੰਮ ਨਹੀਂ ਕਰਦੇ, ਬਦਲੀ ਕਰਨੀ ਸਾਡੀ ਕਰ ਦਿਓ, ਸਾਨੂੰ ਪ੍ਰਵਾਨ ਹੈ, ਜਿੱਥੇ ਮਰਜ਼ੀ ਭੇਜ ਦਿਓ। ਪਰ ਅੱਜ ਜਿਹੜੇ ਇਹਨਾਂ ਨੇ ਹੁਕਮ ਕੀਤੇ, ਪ੍ਰਸ਼ਾਸਨ ਨੇ ਜਿੱਥੇ ਸਾਈਨ ਕਰਤੇ, ਕੱਲ ਨੂੰ ਇਹਨਾਂ ਨੂੰ ਦੇਣੀਆਂ ਉਹ ਗੱਲਾਂ ਆਉਣਗੀਆਂ। ਤੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਦਾ ਤਾਂ ਦੇਖੋ ਕੋਈ ਆਪਾਂ ਕੁਝ ਕਹਿ ਨਹੀਂ ਸਕਦੇ ਆ। ਸਾਰਾ ਇੱਥੇ ਜਿਹੜੀਆਂ ਜਾਗਦੀਆਂ ਜ਼ਮੀਰਾਂ ਵਾਲੇ ਬੈਠੇ ਆ ਉਹੀ ਬੈਠੇ ਆ, ਤੇ ਮਰੀਆਂ ਜ਼ਮੀਰਾਂ ਵਾਲਾ ਤਾਂ ਇੱਥੇ ਕੋਈ ਬੈਠਾ ਹੀ ਨਹੀਂਗਾ। ਤੇ ਜਾਗਦੀਆਂ ਜ਼ਮੀਰਾਂ ਵਾਲੇ ਸੰਘਰਸ਼ ਕਰਦੇ ਹੁੰਦੇ ਆ, ਤੇ ਅੱਜ ਇਹ ਜਿਹੜਾ ਇੱਥੇ ਇੰਨਾ ਲੋਕਾਂ ਦਾ ਇਕੱਠ ਹੈ, ਉਹ ਹੀ ਦਰਸਾ ਰਿਹਾ ਵੀ ਕੀ ਪ੍ਰਸ਼ਾਸਨ ਕੀ ਕਾਰਗੁਜ਼ਾਰੀ ਆ।
ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਜਾਗਦੀਆਂ ਜ਼ਮੀਰਾਂ ਵਾਲੇ ਤਾਂ ਸਾਡੇ ਵੱਲ ਹੈ।
ਉਹ ਜਾਗਦੀਆਂ ਜ਼ਮੀਰਾਂ ਤਾਂ ਜਿਹੜੀਆਂ ਉਹ ਪਿੱਛੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਲਾਈ ਬੈਠੇ ਆ, ਬਾਬਾ ਸਾਹਿਬ ਦੀ ਫੋਟੋ ਲਾਈ ਬੈਠੇ ਆ, ਜਿਹੜੇ ਕਨਸਟੀਟਿਊਸ਼ਨ ਦਾ ਰੌਲਾ ਪਾਉਂਦੇ ਆ, ਜਿਹੜੇ ਸੰਵਿਧਾਨ ਦੀ ਗੱਲ ਕਰਦੇ ਆ, ਅੱਜ ਉਸੇ ਸੰਵਿਧਾਨ ਦਾ ਤਾਂ ਸੱਤਿਆਨਾਸ਼ ਕੀਤਾ ਪਿਆ। ਔਰ ਮੈਂ ਤਾਂ ਪਹਿਲਾਂ ਬੋਲ ਕੇ ਹਟਿਆ, ਮੈਂ ਕਿਹਾ ਜੇ ਆਹੀ ਕੁਛ ਇਹਨਾਂ ਨੇ ਕਰਨਾ ਸੀ ਵੀ ਸੈਂਟਰ ਨੂੰ ਅਪੀਲ ਕਰਦੇ ਆ ਵੀ ਤੁਸੀਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਚੁਣਾਵ ਹੁੰਦੇ ਆ ਵੀ ਇਹਨਾਂ ਦੇ MLA ਦੇ ਕਾਗਜ਼ ਰੱਦ ਕਰ ਦਿਆ ਕਰੋ। ਜੇ ਡਿਕਟੇਟਰਸ਼ਿਪ ਹੀ ਕਰਨੀ ਹੈ, ਜੇ ਲੋਕਤੰਤਰ ਲੋਕਾਂ ਦੀ ਆਵਾਜ਼ ਹੀ ਨਾ ਜੇ ਰਹਿ ਗਈ, ਲੋਕਾਂ ਦੀ ਆਵਾਜ਼ ਹੀ ਨਾ ਰਹਿ ਗਈ, ਬਾਕੀ ਪਿੰਡਾਂ ਵਿੱਚ ਤਾਂ ਆਪਸੀ ਭਾਈਚਾਰਕ ਸਾਂਝ ਹੁੰਦੀ ਆ, ਤੇ ਭਾਈਚਾਰਕ ਸਾਂਝ ਹੀ ਨਾ ਜੇ ਕਾਇਮ ਰਹੀ ਤਾਂ ਫਿਰ ਕਰਾਂਗੇ ਕੀ ਜੇ ਪਿੰਡਾਂ 'ਚ ਹੀ ਧੜੇਬੰਦੀਆਂ ਬਣ ਗਈਆਂ ਤਾਂ?
ਲੋਕ ਤਾਂ ਇੱਥੋਂ ਤੱਕ ਵੀ ਕਹਿ ਰਹੇ ਕਿ ਪਹਿਲਾਂ ਸਾਊਥ ਕੋਰੀਆ ਸੁਣਦੇ ਸੀ ਇਦਾਂ ਹੁੰਦਾ, ਹੁਣ ਪੰਜਾਬ 'ਚ ਵੀ ਹੋਣ ਲੱਗ ਗਿਆ।
ਆ ਪੰਜਾਬ 'ਚ ਹੋਣ ਲੱਗ ਗਿਆ। ਇਹਦਾ ਰਿਜ਼ਲਟ ਤੁਹਾਨੂੰ ਆਪਾਂ ਤੁਹਾਡੇ ਮਾਧਿਅਮ ਦੇ ਰਾਹੀਂ ਦੱਸ ਰਹੇ ਹਾਂ ਤੁਹਾਡੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਜਿਹੜੇ ਰੁਝਾਨ ਆਉਣੇ ਸ਼ੁਰੂ ਹੋ ਜਾਣੇ ਆ। ਆ ਪਿੰਡਾਂ 'ਚ ਰੁਝਾਨ ਆਉਣੇ ਸ਼ੁਰੂ ਹੋ ਗਏ ਆ। ਇੱਥੇ ਹੱਥ ਖੜੇ ਕਰਕੇ ਪੁੱਛ ਲਓ, ਇਹਨਾਂ ਸਾਰਿਆਂ ਨੂੰ ਪੁੱਛ ਲਓ ਬਾਈ, ਹੱਥ ਖੜੇ ਕਰਕੇ ਦੱਸੋ ਕਿੰਨਾ ਕਿੰਨਾ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ? ਇਹ ਸਾਰਾ ਇਕੱਠ ਹੀ ਦੱਸਦਾ ਪਿਆ ਵੀ ਜਿਨ੍ਹਾਂ ਨੇ ਇੱਕ ਬਦਲਾਅ ਦੇ ਲਈ, ਇੱਕ ਤੀਜੇ ਫਰੰਟ ਦੇ ਲਈ ਵੋਟ ਪਾਈ ਸੀ ਵੀ ਚੰਗਾ ਇੱਕ ਪ੍ਰਸ਼ਾਸਨ, ਚੰਗਾ ਇੱਕ ਡਿਸਪਲਿਨ, ਚੀਜ਼ਾਂ ਸਾਰਾ ਸਿਰਜੀਆਂ ਜਾਣ, ਜਿਹੜਾ ਇਹ ਗੰਦ ਖਤਮ ਹੋਵੇ। ਤੇ ਜੇ ਇਸ ਬਦਲਾਅ ਨੂੰ ਵੋਟ ਪਾਈ ਸੀ ਤਾਂ ਅੱਜ ਇਹ ਬਦਲਾਅ ਦੇਖ ਲਓ ਤੁਸੀਂ, ਬਦਲਾਅ ਕਿੱਥੇ। ਇਹ ਇਕੱਲਾ ਇੱਥੇ ਨਹੀਂ, ਇਹ ਸਾਰੇ ਪੰਜਾਬ ਦਾ ਹੀ ਇਹ ਹਾਲ ਹੋਇਆ ਪਿਆ। ਮੈਂ ਮਾਨਯੋਗ ਸੀਐਮ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ ਵੀ ਲੋਕਾਂ ਨੇ ਤੁਹਾਡੇ ਮੂੰਹ ਨੂੰ ਵੋਟਾਂ ਪਾਈਆਂ ਸੀ ਕਿ ਨਾ ਕਿ ਕਿਸੇ MLA ਦੇ ਮੂੰਹ ਨੂੰ ਵੋਟਾਂ ਪਾਈਆਂ ਸੀਗੀਆਂ, ਤੇ ਤੁਸੀਂ ਇਹਨਾਂ ਪਰਿਵਾਰਾਂ ਦੀ, ਇਹਨਾਂ ਜੀਆਂ ਦੀ ਜੇ ਤੁਸੀਂ ਸਾਰ ਲਓਗੇ, ਲੋਕ ਨਾਲ ਖੜੇ ਰਹਿਣਗੇ। ਜੇ ਅੱਜ ਨਹੀਂ ਸਾਥ ਦੇ ਰਹੇ ਤੇ ਅੱਜ ਲੋਕਾਂ ਦਾ ਵੇਖ ਹੀ ਰਹੇ ਲੋਕ ਕਿੱਥੇ ਖੜੇ ਆ।
ਜੀ, ਸ਼ੁਕਰੀਆ ਜੀ, ਧੰਨਵਾਦ।